4 ਮਹੀਨੇ ਤੁਸੀਂ ਥੋੜੇ ਜਿਹੇ ਪੈਸੇ ਖਰਚ ਕਰਨੇ ਨੇ, ਮੈਨੂੰ ਲੱਗਦਾ 1 ਮਹੀਨੇ 'ਚ ਤੁਸੀਂ ਡਾਕਟਰਾਂ ਨੂੰ ਦਵਾਈ ਦੇ ਪੈਸੇ ਲਾ ਦਿੰਦੇ ਹੋ, ਜਿੰਨੇ ਕੁ ਪੈਸਿਆਂ ਨਾਲ ਤੁਸੀਂ ਇੱਥੇ ਠੀਕ ਹੋ ਜਾਓਗੇ, ਠੀਕ ਹੋ ਜਾਓਗੇ, ਫਿੱਟ ਹੋ ਜਾਓਗੇ, ਸੋਹਣੇ ਹੋ ਜਾਓਗੇ, ਫੁਰਤੀਲੇ ਹੋ ਜਾਓਗੇ। ਮੈਨੂੰ ਲੱਗਦਾ ਵੀ ਪੰਜਾਬ ਸਾਰਾ ਕੋਈ ਲੀਵਰ ਨਾਲ, ਕੋਈ ਸ਼ੂਗਰ ਦੀ ਦਿੱਕਤ ਨਾਲ, ਕੋਈ ਐਸੀਆਂ ਹੋਰ ਬਹੁਤ ਸਾਰੀਆਂ ਦਿੱਕਤਾਂ, ਕਾਰਨ ਸਿਰਫ ਇੱਕ।
ਪਹਿਲਾਂ ਤਾਂ ਆਪਾਂ ਇੱਕ ਨਰਕ ਦੀ ਜ਼ਿੰਦਗੀ ਜਿਉਂਦੇ ਸੀਗੇ, ਕੁਰਸੀ ਤੇ ਬੈਠ ਜਾਣਾ ਤੇ ਲੱਗਣਾ ਵੀ ਉੱਠੀਏ ਨਾ ਸਾਰਾ ਸਾਰਾ ਦਿਨ। ਹੁਣ ਇੰਨੀ ਕੁ ਸਰੀਰ ਦੇ ਵਿੱਚ ਫੁਰਤੀ ਆ ਗਈ, ਸਾਰਾ ਕੰਮ ਕਾਰ ਕਰਨ ਨੂੰ ਮਨ ਕਰਦਾ, ਮਨ ਵੀ ਖੁਸ਼ ਰਹਿੰਦਾ।
ਜਦੋਂ ਮੈਂ ਇਹਨਾਂ ਕੋਲੇ ਆਉਣ ਲੱਗਿਆ ਸੀ ਸਟਾਰਟਿੰਗ ਦੇ ਵਿੱਚ, ਇਹ ਭੈਣ ਮੈਂ ਕਹਿਣਾ ਦੋ ਕੁਰਸੀਆਂ ਤੇ ਬਹਿੰਦੀ ਹੁੰਦੀ ਸੀ। ਅੱਛਾ ਭੈਣੇ ਜੀ, ਕਿਸੇ ਬੰਦੇ ਦਾ, ਇਨਸਾਨ ਦਾ 1 ਕੁਇੰਟਲ weight ਆ, ਉਹਦਾ ਕਿੰਨੇ ਸਮੇਂ ਦਾ ਕੋਰਸ ਹੋ ਸਕਦਾ?
ਹਾਂਜੀ, ਉਹਦਾ 4 ਮਹੀਨਿਆਂ ਦਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਲੌਂਗੋਵਾਲੀਆ ਗੋਬਿੰਦ ਸਿੰਘ ਪੇਜ ਤੇ। ਅੱਜ ਬਹੁਤ ਹੀ ਕੰਮ ਦੀ, ਹਰ ਇੱਕ ਘਰ ਦੇ ਵਿੱਚ ਇਸ ਵੀਡੀਓ ਦੀ ਲੋੜ ਆ, ਉਹ ਵੀਡੀਓ ਲੈ ਆਇਆ ਮੈਂ। ਮੋਟਾਪੇ ਤੋਂ ਹਰ ਘਰ ਦੇ ਵਿੱਚ ਘੱਟੋ ਘੱਟ ਇੱਕ ਮੈਂਬਰ ਆ ਜਿਹੜਾ ਪਰਿਵਾਰ ਦਾ ਦੁਖੀ ਹੁੰਦਾ ਗਾ। ਐਸੀ ਵੀਡੀਓ ਆ ਗਈ ਤੁਹਾਡੇ ਕੰਮ ਦੀ ਆ, ਵੀਡੀਓ ਸ਼ੇਅਰ ਕਰ ਦਿਓ, ਜਿੱਥੇ ਤੁਹਾਡੇ ਕੰਮ ਆਊ ਉੱਥੇ ਤੁਹਾਡੇ ਸੰਗੀ ਸਾਥੀ ਮਿੱਤਰ ਸਨੇਹੀਆਂ ਦੇ ਵੀ ਕੰਮ ਆਊਗੀ। ਇਸ ਕਰਕੇ ਸ਼ੇਅਰ ਕਰਨੀ ਵੀ ਮੇਰੇ ਹਿਸਾਬ ਨਾਲ ਬਣਦੀ ਆ। ਆਪਣੇ ਨਾਲ ਆ ਸਾਡੀ ਭੈਣ ਵੀਰਪਾਲ ਕੌਰ ਭੁੱਲਰ, ਭੁੱਲਰ ਮੋਟਰਜ਼ ਵਾਲੇ। ਜਦੋਂ ਮੈਂ ਇਹਨਾਂ ਕੋਲੇ ਆਉਣ ਲੱਗਿਆ ਸੀ ਸਟਾਰਟਿੰਗ ਦੇ ਵਿੱਚ, ਇਹ ਭੈਣ ਮੈਂ ਕਹਿਣਾ ਦੋ ਕੁਰਸੀਆਂ ਤੇ ਬਹਿੰਦੀ ਹੁੰਦੀ ਸੀ। ਆਹ ਪਿੱਛੇ ਫੋਟੋ ਵੀ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਭੈਣੇ, ਸਵਾਗਤ ਹੈ। ਹੋਰ ਠੀਕ ਠਾਕ ਭੈਣੇ?
ਹਾਂਜੀ ਵੀਰ ਜੀ, ਠੀਕ ਠਾਕ।
ਅੱਛਾ ਭੈਣੇ, ਮੈਂ ਸਹੀ ਗੱਲ ਆ ਨਾ ਵੀ ਦੋ ਕੁਰਸੀਆਂ ਵਾਲਾ ਕੰਮ ਸੀਗਾ?
ਹਾਂਜੀ, ਬਿਲਕੁਲ।
ਕਿੰਨਾ ਵਜ਼ਨ ਸੀ ਤੁਹਾਡਾ ਪਹਿਲਾਂ?
112 ਕਿਲੋ ਵੀਰੇ।
ਹੁਣ ਕਿੰਨਾ ਹੈਗਾ?
ਹੁਣ 70 ਕਿਲੋ।
ਕਿੰਨੇ ਸਮੇਂ 'ਚ ਹੋਇਆ ਇਹ?
ਇਹ 4 ਮਹੀਨਿਆਂ ਦੇ ਵਿੱਚ।
ਇਹ ਚਮਤਕਾਰ 4 ਮਹੀਨਿਆਂ 'ਚ ਹੋਇਆ।
ਹਾਂਜੀ।
ਲੈ ਵੀ 70 ਕਿਲੋ ਵਜ਼ਨ 112 ਤੋਂ, ਕਹਿਣ ਤੋਂ ਭਾਵ ਵੀ 42 ਕਿਲੋ ਵਜ਼ਨ ਸਿਰਫ 4 ਮਹੀਨਿਆਂ 'ਚ ਘਟਿਆਗਾ। ਇਹ ਚਮਤਕਾਰ ਹੀ ਆਖ ਸਕਦੇ ਆ, ਚਮਤਕਾਰ ਹੈ, ਆਖ ਸਕਦੇ ਆ ਕਿ ਚਮਤਕਾਰ ਹੈ। ਐਡਾ ਵੱਡਾ ਫਰਕ ਪੈਣਾ ਤੇ ਵੱਡੀ ਗੱਲ ਆ। ਭੈਣੇ, ਹੁਣ ਉਦੋਂ ਕਿਵੇਂ ਜੇ ਲੱਗਦਾ ਹੁੰਦਾ ਸੀ, ਹੁਣ ਕਿਵੇਂ ਜੇ ਲੱਗਦਾ ਗਾ?
ਹੁਣ ਤਾਂ ਵੀਰੇ ਐਂ ਲੱਗ ਰਿਹਾ ਵੀ ਲਾਈਫ ਇਹੀ ਆ। ਪਹਿਲਾਂ ਤਾਂ ਆਪਾਂ ਇੱਕ ਨਰਕ ਦੀ ਜ਼ਿੰਦਗੀ ਜਿਉਂਦੇ ਸੀਗੇ, ਕੁਰਸੀ ਤੇ ਬੈਠ ਜਾਣਾ ਤੇ ਲੱਗਣਾ ਵੀ ਉੱਠੀਏ ਨਾ ਸਾਰਾ ਸਾਰਾ ਦਿਨ। ਹੁਣ ਇੰਨੀ ਕੁ ਸਰੀਰ ਦੇ ਵਿੱਚ ਫੁਰਤੀ ਆ ਗਈ, ਸਾਰਾ ਕੰਮ ਕਾਰ ਕਰਨ ਨੂੰ ਮਨ ਕਰਦਾ, ਮਨ ਵੀ ਖੁਸ਼ ਰਹਿੰਦਾ।
ਭੱਜਿਆ ਫਿਰਦਾ ਹੈ ਮਨ।
ਹਾਂਜੀ, ਹਾਂਜੀ।
ਠੀਕ ਆ। ਤੇ ਭੈਣੇ ਫਿਰ ਇਹ ਹੋਇਆ ਕਿਵੇਂ?
ਇਹ ਨਾ ਅਸਲ ਦੇ ਵਿੱਚ ਜੀ ਬਾਹਰ ਦਾ ਪ੍ਰੋਡਕਟ ਆ, USA ਦੀ ਕੰਪਨੀ ਆ ਜੀ।
ਅੱਛਾ।
ਉਹਦੇ ਨਾਲ ਆਪਾਂ weight loss ਕਰਵਾਉਣੇ ਆ ਜੀ, ਖਾ ਪੀ ਕੇ।
ਠੀਕ ਆ।
ਭੁੱਖੇ ਨਹੀਂ ਰੱਖਦੇ ਜੀ, ਬ੍ਰੇਕਫਾਸਟ, ਲੰਚ, ਡਿਨਰ ਸਾਰਾ ਕੁਝ ਕਰਨਾ।
ਜਿਵੇਂ ਬੰਦਾ ਆਮ ਖਾਂਦਾ ਹੈਗਾ ਰੋਟੀ
ਹਾਂਜੀ, ਹਾਂਜੀ, ਜੋ ਆਪਣੇ ਘਰ ਦੇ ਵਿੱਚ ਸਬਜ਼ੀ, ਦਾਲ ਸਾਰਾ ਕੁਝ ਬਣਦਾ ਜੀ, ਉਹੀ ਖਾ ਕੇ weight ਘੱਟ ਕਰਵਾਉਣਾ ਜੀ, ਕੋਈ ਅਲੱਗ ਤੋਂ ਡਾਈਟ ਨਹੀਂ ਹੈਗੀ।
ਅੱਛਾ ਜੀ, ਮੰਨ ਲਓ ਵੀ ਉਹ ਗੱਲ ਜੀ ਨਹੀਂ ਹੈਗੀ ਵੀ ਪਹਿਲਾਂ ਤਾਂ ਬੰਦੇ ਡਰਦੇ ਹੁੰਦੇ ਸੀਗੇ ਵੀ ਯਾਰ ਇਹ ਤਾਂ ਰੋਟੀ ਬੰਦ ਕਰਾਉਂਦੇ ਨੇ।
ਹਾਂਜੀ, ਹਾਂਜੀ।
ਤੇ ਇਹ ਤਾਂ ਕਮਜ਼ੋਰੀ ਆਉਂਦੀ ਹੈ, ਕਮਜ਼ੋਰੀ ਵਾਲੀ ਕੋਈ ਗੱਲਬਾਤ ਨਹੀਂ?
ਮੈਨੂੰ ਦੇਖੋ ਜੀ, ਮੈਂ 42 ਕਿਲੋ weight ਘੱਟ ਕੀਤਾ, ਬਿਲਕੁਲ ਵੀ ਕਮਜ਼ੋਰੀ ਨਹੀਂ ਆਈ ਵੀਰ ਜੀ ਮੈਨੂੰ।
ਅੱਛਾ।
ਹਾਂਜੀ।
ਪਹਿਲਾਂ ਤਾਂ ਬਿਮਾਰੀਆਂ ਵੀ ਬਹੁਤ ਹੁੰਦੀਆਂ ਹੋਣਗੀਆਂ।
ਹਾਂਜੀ, ਹਾਂਜੀ, ਲੇਡੀਜ਼ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਹੁੰਦੀਆਂ, ਮੈਂ ਸਾਰੀਆਂ ਫੇਸ ਕਰਕੇ ਫੇਰ ਹੀ ਮੈਂ ਡਿਸੀਜਨ ਲੈਤਾ ਜੀ weight ਘੱਟ ਕਰਨਾ।
ਅੱਛਾ, ਹੁਣ ਕੋਈ ਦਿੱਕਤ ਨਹੀਂ?
ਹੁਣ ਕੋਈ ਪ੍ਰੋਬਲਮ ਨਹੀਂ ਜੀ, ਕੋਈ ਵੀ, ਕੋਈ ਕਮਜ਼ੋਰੀ ਨਹੀਂ ਜੀ, ਕੋਈ ਸਾਈਡ ਇਫੈਕਟ ਨਹੀਂ ਜੀ।
ਅੱਛਾ ਭੈਣੇ ਜੀ, ਕਿਸੇ ਬੰਦੇ ਦਾ, ਇਨਸਾਨ ਦਾ 1 ਕੁਇੰਟਲ weight ਆ, ਉਹਦਾ ਕਿੰਨੇ ਸਮੇਂ ਦਾ ਕੋਰਸ ਹੋ ਸਕਦਾ?
ਹਾਂਜੀ, ਉਹਦਾ 4 ਮਹੀਨਿਆਂ ਦਾ ਜੀ।
4 ਮਹੀਨਿਆਂ ਦੇ ਵਿੱਚ 60-65 ਕਿਲੋ ਹੋ ਜਾਊਗਾ?
ਹਾਂਜੀ, ਬਾਕੀ ਏਜ ਦੇ ਅਕੋਰਡਿੰਗ ਹੈ ਜੀ, ਏਜ ਦੇ ਅਕੋਰਡਿੰਗ ਕਿੰਨਾ weight ਆਪਾਂ ਨੂੰ ਚਾਹੀਦਾ ਜੀ।
ਠੀਕ ਆ।
ਹਾਂਜੀ, ਉਸ ਹਿਸਾਬ ਨਾਲ।
ਤੇ ਇਹ ਗਾਰੰਟੀ ਆ ਵੀ ਕਮਜ਼ੋਰੀ ਕਿਸੇ ਤਰ੍ਹਾਂ ਦੀ ਮਹਿਸੂਸ
ਨਹੀਂ ਜੀ, ਨਹੀਂ, ਆਪਣੀ ਗਾਰੰਟੀ ਹੈ ਜੀ, ਫੁੱਲ ਗਾਰੰਟੀ। ਹਫ਼ਤੇ ਦੇ ਵਿੱਚ ਰਿਜ਼ਲਟ ਤੁਹਾਨੂੰ ਦਿਖਣ ਲੱਗ ਜੂ।
ਠੀਕ ਹੈ ਦੋਸਤੋ, ਇੱਕ ਗੱਲ ਮੈਂ ਦੱਸਦਾ, ਖੈਰ ਮੈਂ ਐਕਸੀਡੈਂਟ ਤੋਂ ਬਾਅਦ ਫੁੱਲਿਆ ਬਹੁਤ, ਆਪਣੇ ਆਪ ਨੂੰ ਸੈੱਟ ਕਰ ਲਿਆ, ਪਰ ਇਹ ਗੱਲ ਵਾਕਈ ਸੱਚ ਹੈ ਵੀ ਬਿਮਾਰੀਆਂ ਦਾ ਘਰ ਆ ਮੋਟਾਪਾ ਜਿਹੜਾ ਹੁੰਦਾ ਹੈਗਾ, ਤੇ ਉਸ ਤੋਂ ਨਿਜਾਤ ਪਾਉਣਾ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਪੰਜਾਬੀ ਲਈ ਜ਼ਰੂਰੀ ਆ। ਮੈਨੂੰ ਲੱਗਦਾ ਵੀ ਪੰਜਾਬ ਸਾਰਾ ਕੋਈ ਲੀਵਰ ਨਾਲ, ਕੋਈ ਸ਼ੂਗਰ ਦੀ ਦਿੱਕਤ ਨਾਲ, ਕੋਈ ਐਸੀਆਂ ਹੋਰ ਬਹੁਤ ਸਾਰੀਆਂ ਦਿੱਕਤਾਂ, ਕਾਰਨ ਸਿਰਫ ਇੱਕ ਮੋਟਾਪਾ। 4 ਮਹੀਨੇ ਤੁਸੀਂ ਥੋੜ੍ਹੇ ਜਿਹੇ ਪੈਸੇ ਖਰਚ ਕਰਨੇ ਨੇ, ਮੈਨੂੰ ਲੱਗਦਾ 1 ਮਹੀਨੇ 'ਚ ਤੁਸੀਂ ਡਾਕਟਰਾਂ ਨੂੰ ਦਵਾਈ ਦੇ ਪੈਸੇ ਲਾ ਦਿੰਦੇ ਹੋ, ਜਿੰਨੇ ਕੁ ਪੈਸਿਆਂ ਨਾਲ ਤੁਸੀਂ ਇੱਥੇ ਠੀਕ ਹੋ ਜਾਓਗੇ, ਠੀਕ ਹੋ ਜਾਓਗੇ, ਫਿੱਟ ਹੋ ਜਾਓਗੇ, ਸੋਹਣੇ ਹੋ ਜਾਓਗੇ, ਫੁਰਤੀਲੇ ਹੋ ਜਾਓਗੇ। ਕਿੰਨਾ ਕੁ ਖਰਚਾ ਆਊ ਭੈਣੇ, ਜੇ 1 ਮਹੀਨੇ ਦਾ ਖਰਚਾ ਆਪਾਂ ਆਖੀਏ ਵੀ ਕਿੰਨੇ ਕੁ ਖਰਚੇ ਨਾਲ ਹੋ ਜਾਂਦਾ?
ਕਈ ਵਾਰ ਜੀ ਕਿਸੇ ਦਾ ਨਾ weight ਬਿਲਕੁਲ ਘੱਟ ਹੁੰਦਾ ਵੀਰ ਜੀ, ਕੱਲਾ ਪੇਟ ਹੁੰਦਾ ਜੀ, ਕੱਲਾ ਪੇਟ ਵੀ ਘੱਟ ਕਰਵਾਉਂਦੇ ਆ। ਮੰਨ ਲਓ ਕਿਸੇ ਦਾ ਸਰੀਰ ਬਿਲਕੁਲ ਕੱਲਾ ਪੇਟ ਵੱਧਦਾ ਜੀ, weight ਬਿਲਕੁਲ ਠੀਕ ਆ, ਕੱਲਾ weight ਵੀ ਘੱਟ ਕਰ, weight ਵੀ ਜੀ, ਪੇਟ ਵੀ, ਦੋਨੋਂ ਹੀ ਤਰ੍ਹਾਂ ਦਾ ਮਤਲਬ ਕਿ ਪੈਕੇਜ ਆ ਆਪਣੇ ਕੋਲ।
ਠੀਕ ਹੈ।
ਹਾਂਜੀ।
ਠੀਕ ਹੈ, ਖਰਚਾ ਕਿੰਨਾ ਕੁ ਕਹਿ ਸਕਦੇ ਆਪਾਂ ਮਹੀਨੇ
ਪੇਟ ਦਾ ਜੀ 7000 ਰੁਪਏ ਦਾ, ਤੇ ਜੇ ਤੁਸੀਂ ਫੁੱਲ ਪੈਕੇਜ ਲਓਗੇ ਤਾਂ 20,000 ਰੁਪਏ।
ਗਾਰੰਟੀ ਹੋਊਗੀ ਤੁਹਾਡੀ?
ਗਾਰੰਟੀ ਆਪਣੀ ਹੈ ਜੀ ਫੁੱਲ।
ਠੀਕ ਹੈ, ਲਓ ਜੀ, ਗੱਲ ਗਾਰੰਟੀ ਦੀ ਹੁੰਦੀ ਹੈਗੀ। 7000 ਰੁਪਿਆ ਕੋਈ ਬਹੁਤੀ ਚੀਜ਼ ਨਹੀਂ ਹੁੰਦੀ ਜਦੋਂ ਤੁਹਾਡੇ ਸਰੀਰ ਚੋਂ ਬਿਮਾਰੀਆਂ ਦਾ ਜਿਹੜਾ ਘਰ ਕੀਤਾ ਹੁੰਦਾ ਉਹ ਬਾਹਰ ਹੀ ਕਰਨੀਆਂ ਹੋਣ ਤੇ ਸੋਹਣੇ ਤੇ ਫਿੱਟ ਬਣਨਾ ਹੋਵੇ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤੀਆਂ ਲੰਮੀਆਂ ਵੀਡੀਓ, ਬਹੁਤੀਆਂ ਲੰਮੀਆਂ ਗੱਲਾਂ ਨਾਲ ਵੀ ਅਸੀਂ ਸਿਰਫ ਆਹੀ ਦੱਸ ਸਕਾਂਗੇ ਜਿੰਨਾ ਕੁ ਤੁਹਾਨੂੰ ਇੰਨੀ ਕੁ ਵੀਡੀਓ 'ਚ ਦੱਸਿਆ ਹੈਗਾ। ਧੰਨਵਾਦ, ਧੰਨਵਾਦ ਭੈਣ ਦਾ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ।